ਫਤੇਗੜ ਚੂੜੀਆਂ ਅਜਨਾਲਾ ਰੋਡ ਵਿਖੇ ਸਥਿਤ ਬੀਬੀ ਕੋਲਾ ਜੀ ਹਸਪਤਾਲ ਜੋ ਕਿ ਲੰਬੇ ਸਮੇਂ ਤੋਂ ਇਲਾਕੇ ਵਿੱਚ ਆਪਣੀਆਂ ਪਹਿਲਾਂ ਹੀ ਸੇਵਾਵਾਂ ਨਿਭਾ ਰਿਹਾ ਹੈ ਅਤੇ ਉਸ ਸੇਵਾਵਾਂ ਵਿੱਚ ਵਾਧਾ ਕਰਦੇ ਹੋਏ ਗੁਰਦੇ ਦੇ ਰੋਗਾਂ ਦੇ ਮਰੀਜ਼ਾਂ ਲਈ OPD ਸ਼ੁਰੂ ਕੀਤੀ ਗਈ ਹੈ ਗੱਲਬਾਤ ਦੌਰਾਨ ਡਾਕਟਰ ਅਮਨਪ੍ਰੀਤ ਸਿੰਘ ਜੀ ਵੱਲੋਂ ਦੱਸਿਆ ਗਿਆ ਕਿ ਇਲਾਕੇ ਦੀ ਮੁੱਖ ਮੰਗ ਨੂੰ ਵੇਖਦੇ ਹੋਏ ਗੁਰਦਿਆਂ ਦੇ ਰੋਗਾਂ ਦੇ ਮਰੀਜ਼ਾਂ ਦੇ ਇਲਾਜ ਲਈ ਪੰਜਾਬ ਦੇ ਮਾਹਿਰ ਡਾਕਟਰ ਰਾਧਿਕਾ ਗਰਗ ਡੀ ਆਰ ਐਨ ਬੀ ਨਫਰੋਲੋਜੀ ਅਤੇ ਕਿਡਨੀ ਟ੍ਰਾਂਸਪਲੈਂਟ ਫਿਜੀਸ਼ੀਅਨ ਲਿਵਾਸਾ ਹਸਪਤਾਲ ਅੰਮ੍ਰਿਤਸਰ ਵੱਲੋਂ ਬੀਬੀ ਕੋਲਾਜੀ ਹਸਪਤਾਲ ਫਤੇਗੜ ਚੂੜੀਆਂ ਵਿਖੇ ਆਪਣੀਆਂ ਸੇਵਾਵਾਂ ਨਿਭਾਉਣਗੇ। ਉਹਨਾਂ ਇਹ ਵੀ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਖਾਲਸਾ ਐਡ ਇੰਟਰਨੈਸ਼ਨਲ ਵੱਲੋਂ ਡਾਇਲਿਸਿਸ ਸਹੂਲਤਾਂ ਬੀਬੀ ਕੋਲਾਜੀ ਹਸਪਤਾਲ ਵਿਖੇ ਚੱਲ ਰਹੀਆਂ ਹਨ ਅਤੇ ਇਲਾਕੇ ਦੀ ਮੁੱਖ ਮੰਗ ਨੂੰ ਦੇਖਦੇ ਹੋਏ ਲਿਵਾਸਾ ਹਸਪਤਾਲ ਗਰੁੱਪ ਅੰਮ੍ਰਿਤਸਰ ਵੱਲੋਂ ਅਤੇ ਬੀਬੀ ਕੋਲਾਜੀ ਹਸਪਤਾਲ ਨਾਲ ਮਿਲ ਕੇ ਓ ਪੀ ਡੀ ਸ਼ੁਰੂ ਕਰਨ ਦਾ ਬੀੜਾ ਚੁੱਕਿਆ। ਲਿ ਪ੍ਰਸ਼ਾਂਤ ਬਜਾਜ ਬੀਪੀ ਲਿਵਾਸਾ ਹਸਪਤਾਲ ਜੀ ਦਾ ਬੀਬੀ ਕੋਲਾਂ ਜੀ ਹਸਪਤਾਲ ਫਤੇਗੜ ਚੂੜੀਆਂ ਵਿਖੇ ਪਹੁੰਚਣ ਤੇ ਡਾਕਟਰ ਅਮਨਪ੍ਰੀਤਪ੍ਰੀਤ ਸਿੰਘ ਡਾਕਟਰ ਗਗਨਦੀਪ ਕੌਰ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕੀਤਾ ਫਤੇਗੜ ਚੂੜੀਆਂ ਤੋਂ ਰਾਜਨ ਸ਼ਰਮਾ ਦੀ ਖਾਸ ਰਿਪੋਰਟ ਸਰ ਸ਼੍ਰੀਆਕਾਲ ਜੀ ਮੈਂ ਡਾਕਟਰ ਰਾਧਿਕਾ ਗਰਫ ਨੇਫਰੋਲੋਜੀ ਐਂਡ ਕਿਡਨੀ ਟ੍ਰਾਂਸਪਲੈਂਟ ਸਪੈਸ਼ਲਿਸਟ ਅਸੀਂ ਅੰਮ੍ਰਿਤਸਰ ਲਿਵਾਸਾ ਹਸਪੀਟਲ ਤੋਂ ਇੱਥੇ ਫਤੇਗੜ ਚੂੜੀਆਂ ਤੁਹਾਡੇ ਹਸਪੀਟਲ ਦੇ ਵਿੱਚ ਆਏ ਆ ਸਾਡਾ ਮਕਸਦ ਹੈ ਵੀ ਆਪਾਂ ਇੱਥੇ ਦੇ ਲੋਕਾਂ ਨੂੰ ਸੁਪਰ ਸਪੈਸ਼ਲਿਟੀ ਕੇਅਰ ਪ੍ਰੋਵਾਈਡ ਕਰ जिसे ओपरेशन करते हैं कोल स्पेशल ने, कोल ने कर दे, किडनी के स्टोन बारे किडनी द किडनी के अक्यूट ग्लोमरलोफराइटिस डायलिसिस तू पता है इतनी फैसिलिटी कोयर भी अवेलेबल हो जिंद करके ਇਹ ਵਧੀਆ ਤਰੀਕੇ ਨਾਲ ਤੁਹਾਡਾ ਇਲਾਜ ਇੱਥੇ ਫਤੇਗਰ ਚੂੜੀਆਂ ਦੇ ਵਿੱਚ ਕੀਤਾ ਜਾ ਸਕਦਾ ਹੈ ਮੈਡਮ ਜੀ ਕਿਹੜੇ ਕਿਹੜੇ ਵਾਰ ਤੁਸੀਂ ਇੱਥੇ ਜਿਹੜਾ ਮੈਥਾ ਕਰਨਾ ਸਰ ਆਪਾਂ ਮੰਗਲਵਾਰ ਨੂੰ ਆਇਆ ਕਰਨਾ ਹੈ ਤੇ ਸਾਡਾ ਮੰਗਲਵਾਰ ਨੂੰ OPD ਦਾ ਟਾਈਮ ਫਿਕਸ ਰਹੇਗਾ ਕਿ ਕਿੰਨਾ ਸਮਾਂ ਲੱਗੇਗਾ ਸਰ ਮੰਗਲਵਾਰ ਨੂੰ 12 ਤੋਂ 2 OPD ਹੋਏ ਕਰੇਗੀ ਫਤੇਗਰ ਚੂੜੀਆਂ ਦੇ ਵਿੱਚ ਨੇਫਰੋਲੋਜੀ ਤੇ ਕਿਡਨੀ ਟ੍ਰਾਂਸਪਲੈਂਟ ਦੇ ਰਿਗਾਰਡਿੰਗ ਉਹ ਦੂਸਰੇ ਜਿਹੜੇ ਹਸਪੀਟਲ ਆ ਇਹ ਜਿਹੜਾ ਖਰਚਾ ਬਹੁਤ ਜ਼ਿਆਦਾ ਆਦਾ ਆਪਣੇ ਹਸਪੀਟਲ ਵੱਲੋਂ ਕੋਈ ਖਾਸ ਤਰ੍ਹਾਂ ਨਾਲ ਕਿ ਇਹ ਰਾਹਤ ਜਾਂ ਕੋਈ ਫਰਕ ਪਾਇਆ ਜਾਏਗਾ? ਸਰ ਅਸੀਂ ਡੈਫੀਨਿਟਲੀ ਪੈਕੇजेस ਬਣਾਵਾਂਗੇ ਜਿਦੇ ਨਾਲ ਕਿ ਵੀ ਇੱਥੇ ਦੇ ਪੇਸ਼ੈਂਟਸ ਨੂੰ ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਵਰਲਡ ਕਲਾਸ ਸਰਵਿਸਿਜ਼ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਉੱਥੇ ਡਾਇਲਿਸਿਸ ਦੇ ਨਾਲ ਨਾਲ ਬਹੁਤ ਵਧੀਆ ਕਿਡਨੀ ਟ੍ਰਾਂਸਪਲੈਂਟ ਪ੍ਰੋਗਰਾਮ ਵੀ ਹੈ ਜੋ ਤੁਹਾਡੇ ਸ਼ਹਿਰ ਦੇ ਵਿੱਚ ਜਾਂ ਅਲੇ-ਦੁਆਲੇ ਕਿਤੇ ਨਹੀਂ ਅਵੇਲੇਬਲ ਹੁੰਦਾ। ਤੇ ਅਸੀਂ ਚਾਹੁੰਦੇ ਹਾਂ ਵੀ ਜੇ ਕਿਡਨੀ ਟ੍ਰਾਂਸਪਲੈਂਟ ਦਾ ਪ੍ਰੋਗਰਾਮ ਸਾਡੇ ਘਰ ਦੇ ਕੋਲ ਅਵੇਲੇਬਲ ਹੈ ਤਾਂ ਤੁਸੀਂ ਆਓ ਤੇ ਉਸ ਚੀਜ਼ ਦੇ ਵਿੱਚ ਫਾਇਦਾ ਉਠਾਓ। ਸਲੇਸ਼ਟਾ ਦੀ ਬੀਬੀ ਕਲਾ ਦੀ ਹਸਪਤਾਲ ਵਿਖੇ ਪਹਿਲਾਂ ਹੀ ਖਾਲਸਾ ਐਡ ਦੇ ਸਹਿਯੋਗ ਦੇ ਨਾਲ ਫ੍ਰੀ ਡਾਇਲਿਸਿਸ ਚੱਲ ਰਹੇ ਸੀਗੇ। ਜਦੇ ਵਿੱਚ ਬਹੁਤ ਹੀ ਜਿਹੜੇ ਆਰਥਿਕ ਪਛੜੇ ਹੋਏ ਲੋਕ ਨੇ ਕਿਉਂਕਿ ਲੰਬੇ ਤਰ੍ਹਾਂ ਦੀ ਬਿਮਾਰੀ ਹੈ ਜਿਹੜਾ ਇਕুইਪੀਸ਼ੈਂਟ ਡਾਇਲਿਸਿਸ ਦੇ ਉੱਤੇ ਆ ਜਾਂਦਾ ਉਹ ਲਗਾਤਾਰ ਡਾਇਲਿਸਿਸ ਕਰਾਣੇ ਪੈਂਦੇ ਨੇ। ਤਾਂ ਉਹਦੇ ਲਈ ਅਸੀਂ ਨਿਰੰਤਰ ਪਿਛਲੇ 3 ਸਾਲਾਂ ਤੋਂ ਫ੍ਰੀ ਡਾਇਲਿਸਿਸ ਕਰ ਰਹੇ ਸੀ। ਅੱਜ ਉਸ ਦੇ ਵਿੱਚ ਵਾਧਾ ਪਾਉਂਦੇ ਹੋਏ ਲਿਵਾਸਾ ਗਰੁੱਪ ਆਫ ਹਸਪੀਟਲਸ ਦੇ ਨਾਲ ਮਿਲ ਕੇ ਇੱਕ ਨੇਫਰੋਲੋਜਿਸ ਜਿਹੜੇ ਕਿ ਗੁਰਦਿਆਂ ਦੇ ਮਾਹਰ ਹੁੰਦੇ ਨੇ ਉਹ ਹਰ ਮੰਗਲਵਾਰ ਹੁਣ ਇੱਥੇ ਆਪਣੀਆਂ ਸੇਵਾਵਾਂ ਨਿਭਾਉਣਗੇ ਜਿੱਥੇ ਕਿ ਅਸੀਂ ਇਹ ਜਾਣਦੇ ਹਾਂ ਕਿ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਇੰਨੇ ਸੀਨੀਅਰ ਡਾਕਟਰਸ ਨੂੰ ਮਿਲਣ ਦੀ ਫੀਸ ਹੀ ਬਹੁਤ ਜ਼ਿਆਦਾ ਹੁੰਦੀ ਹੈ ਸੋ ਇੱਕ ਨਾ ਮਾਤਰ ਚਾਰਜਸ ਦੇ ਉੱਤੇ ਉਹ ਆਪਣੀਆਂ ਸੇਵਾਵਾਂ ਹਰ ਮੰਗਲਵਾਰ ਇੱਕ ਸੇਵਾ ਦੇ ਵਜੋਂ ਇੱਥੇ ਦੇਣਗੇ ਸਰ ਸਾਬ ਕਿਹੜੇ ਡਾਕਟਰ ਸਾਹਿਬ ਆਪਣੀਆਂ ਸੇਵਾਵਾਂ ਇੱਥੇ ਲੈ ਕੇ ਕੀ ਨਾਮ ਉਹਨਾਂ ਦਾ ਡਾਕਟਰ ਰਾਦਿਕਾ ਗਰਗ ਨੇ ਡੀਆਰਐਨਬੀ ਨੇਫਰੋਲੋਜੀ ਸੋ ਲਿਵਾਸਾ ਹਸਪੀਟਲ ਅੰਮ੍ਰਿਤਸਰ ਦੇ ਗੁਰਦੇ ਦੇ ਵਿਭਾਗ ਦੇ ਮਾਹਰ ਨੇ ਤੇ ਉਹ ਹੁਣ ਹਰ ਮੰਗਲਵਾਰ ਇੱਥੇ ਆਪਣੀ ਸੇਵਾਵਾਂ ਦੇਣਗੇ ਸਰ ਕੋਈ ਖਾਸ ਮੈਸੇਜ ਫਟੇਗੜ ਪਲੱਸ ਸਰੌਂਡਿੰਗ ਏਰੀਆ ਜਿੰਨਾ ਵੀ ਆ ਤਾਂ ਕਿ ਲੋਕਾਂ ਦਾ ਵੱਧ ਤੋਂ ਵੱਧ ਬੈਨੀਫਿਟ ਲੈ ਸਕਣ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਉਹ ਕਿ ਅਸੀਂ ਹੁਣੇ ਹੀ ਇਹ ਪੂਰਾ ਜਿਹੜਾ ਸਾਡਾ ਹਲਕਾ ਤੇ ਉਹਦੇ ਨਾਲ ਮਿਲਦੇ ਹੋਏ ਹਲਕੇ ਰਮਦਾਸ 13 ਬਾਬਾ ਨਾਨਕ ਹੜਾ ਦੇ ਵਿੱਚੋਂ ਦੀ ਨਿਕਲੇ ਸੋ ਜ਼ਮੀਨੀ ਪੱਧਰ ਦੇ ਉੱਤੇ ਪਾਣੀ ਜਿਹੜਾ ਉਹ ਬਹੁਤ ਗੰਦਾ ਹੋਇਆ ਹੋਇਆ ਸੋ ਇਸ ਟਾਈਮ ਦੇ ਉੱਤੇ ਗੁਰਦਿਆਂ ਦਾ ਵਿਸ਼ੇਸ਼ ਧਿਆਨ ਰੱਖਣਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਲਾਹ ਦੀ ਜ਼ਰੂਰਤ ਹੈ मोस्ट ਵੈਲਕਮ ਅਸੀਂ ਬੀਬੀ ਕੋਲਾ ਹਸਪਤਲ ਵਿਕੇ ਅਸੀਂ ਮਿਲ ਕੇ ਇਸ ਸੀਜ਼ਨ ਨੂੰ ਇਨਸ਼ੋਰ ਕਰੀਏ ਕਿ ਸਾਡਾ ਹਲਕਾ ਗੁਰਦੇ ਦੇ ਪੀੜਤਾ ਤੋਂ ਜਿੰਨਾ ਵੱਤੋਂ ਵੱਤ ਬਚ ਸਕਦਾ ਬਚੇ